ਭਗਤ ਨਾਮਦੇਵ ਜੀ ਪਰਮੇਸ਼ਰ ਦੀ ਭਗਤੀ ਕਰਨ ਵਾਲੇ, ਬੜੇ ਪ੍ਰੇਮਾ ਭਗਤੀ ਕਰਨ ਵਾਲੇ ਹੋਏ ਨੇ।
ਭਗਤ ਨਾਮਦੇਵ ਜੀ ਪਰਮੇਸ਼ਰ ਦੀ ਭਗਤੀ ਕਰਨ ਵਾਲੇ, ਬੜੇ ਪ੍ਰੇਮਾ ਭਗਤੀ ਕਰਨ ਵਾਲੇ ਹੋਏ ਨੇ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਭਗਤ ਨਾਮਦੇਵ ਜੀ ਦੀ ਬਾਬਤ ਜ਼ਿਕਰ ਕਰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਭਗਤ ਨਾਮਦੇਵ ਜੀ ਦੀ ਬਾਤ ਜ਼ਿਕਰ ਕਰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ।
ਕਹਿੰਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਮਨ ਨੂੰ ਲੀਨ ਕਰ ਲਿਆ।
ਕਹਿੰਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਮਨ ਨੂੰ ਲੀਨ ਕਰ ਲਿਆ।
ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ।
ਆੜ ਦਾਮ ਕੋ ਛੀਪਰੋ ਹੋਇਓ ਲਾਖੀਣਾ।
ਕਹਿੰਦੇ ਅੱਧੀ ਕੌਡੀ ਦਾ ਜਿਹੜਾ ਨਾਮਦੇਵ ਹੈ ਲੱਖਾਂ ਦਾ ਬਣ ਗਿਆ।
ਕਹਿੰਦੇ ਅੱਧੀ ਕੌਡੀ ਦਾ ਜਿਹੜਾ ਨਾਮਦੇਵ ਹੈ ਲੱਖਾਂ ਦਾ ਬਣ ਗਿਆ।
ਬੜੇ ਬੜੇ ਰਾਜੇ, ਬੜੇ ਬੜੇ ਧਨਾਢ ਬ੍ਰਾਹਮਣ ਉੱਚੀ ਜਾਤੀ ਦੇ ਭਗਤ ਨਾਮਦੇਵ ਜੀ ਨੂੰ ਲੰਬਾ ਪੈ ਪੈ ਕੇ ਨਮਸਕਾਰਾਂ ਕਰਦੇ ਨੇ।
ਬੜੇ ਬੜੇ ਰਾਜੇ, ਬੜੇ ਬੜੇ ਧਨਾਢ ਬ੍ਰਾਹਮਣ ਉੱਚੀ ਜਾਤੀ ਦੇ ਭਗਤ ਨਾਮਦੇਵ ਜੀ ਨੂੰ ਲੰਬਾ ਪੈ ਪੈ ਕੇ ਨਮਸਕਾਰਾਂ ਕਰਦੇ ਨੇ।
ਆਪ ਜੀ ਦਾ ਇੱਕ ਸ਼ਬਦ ਆਪਾਂ ਪੜ੍ਹਦੇ ਹਾਂ ਵੀ ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਛਵਾਈ ਹੋ।
ਆਪ ਜੀ ਦਾ ਇੱਕ ਸ਼ਬਦ ਆਪਾਂ ਪੜ੍ਹਦੇ ਹਾਂ ਵੀ ਪਾੜ ਪੜੋਸਣ ਪੂਛ ਲੈ ਨਾਮਾ ਪਹਿਚਾਨ ਛੁਪਾਈ ਹੋ।
ਪਾੜ ਕਹਿੰਦੇ ਆ ਨਾਲ ਦੀ ਪੜੋਸਣ।
ਪਾੜ ਕਹਿੰਦੇ ਆ ਨਾਲ ਦੀ ਪੜੋਸਣ।
ਕਹਿੰਦੇ ਪੜੋਸਣ ਪੁੱਛਦੀ ਹੈ ਵੀ ਨਾਮਦੇਵ ਤੈਂ ਇਹ ਛੰਨ ਕਿੱਥੋਂ ਬਣਾਈ ਹੈ?
ਕਹਿੰਦੇ ਪੜੋਸਣ ਪੁੱਛਦੀ ਹੈ ਵੀ ਨਾਮਦੇਵ ਤਾਂ ਇਹ ਛੰਨ ਕਿੱਥੋਂ ਬਣਾਈ ਹੈ?
ਇਹਦੇ ਉਥਾਨਕਾ ਇਹ ਹੈ ਵੀ ਭਗਤ ਨਾਮਦੇਵ ਜੀ ਦੀ ਛਪਰੀ ਨੂੰ ਲੱਗ ਗਈ ਅੱਗ।
ਇਹਦੇ ਉਥਾਨਕਾ ਇਹ ਹੈ ਵੀ ਭਗਤ ਨਾਮਦੇਵ ਜੀ ਦੀ ਛੱਪਰੀ ਨੂੰ ਲੱਗ ਗਈ ਅੱਗ।
ਆਪ ਸਮਾਧੀ ਵਿੱਚ ਬੈਠੇ ਨੇ, ਆ ਕੇ ਸੁਨੇਹਾ ਲਾਇਆ ਕਿਸੇ ਨੇ, ਕਹਿੰਦੇ ਭਗਤ ਜੀ ਤੁਹਾਡੀ ਛਪਰੀ ਨੂੰ ਅੱਗ ਲੱਗ ਗਈ।
ਆਪ ਸਮਾਧੀ ਵਿੱਚ ਬੈਠੇ ਨੇ, ਆ ਕੇ ਸੁਨੇਹਾ ਲਾਇਆ ਕਹਿੰਦੇ ਭਗਤ ਜੀ ਤੁਹਾਡੀ ਛੱਪਰੀ ਨੂੰ ਅੱਗ ਲੱਗ ਗਈ।
ਪਰ ਨਾਮ ਵਿੱਚ ਐਸੇ ਲੀਨ ਨੇ ਭੋਰਾ ਵੀ ਧਿਆਨ ਨਾ ਕੀਤਾ।
ਪਰ ਨਾਮ ਵਿੱਚ ਐਸੇ ਲੀਨ ਨੇ ਭੋਰਾ ਵੀ ਧਿਆਨ ਨਾ ਕੀਤਾ।
ਦੂਜੀ ਵਾਰ ਸੁਨੇਹਾ ਲਾਇਆ, ਤੀਜੀ ਵਾਰ ਲਾਇਆ, ਭਗਤ ਜੀ ਲੋਕਾਂ ਨੇ ਤੁਹਾਡਾ ਕੁਝ ਸਮਾਨ ਬਚਾਇਆ, ਜੇ ਹੋਰ ਬਚਾਉਣਾ ਤੇ ਜਾ ਕੇ ਬਚਾ ਲਓ, ਨਹੀਂ ਅੱਗ ਵੱਧ ਰਹੀ ਹੈ।
ਦੂਜੀ ਵਾਰ ਸੁਨੇਹਾ ਲਾਇਆ, ਤੀਜੀ ਵਾਰ ਲਾਇਆ, ਭਗਤ ਜੀ ਲੋਕਾਂ ਨੇ ਤੁਹਾਡਾ ਕੁਝ ਸਮਾਨ ਬਚਾਇਆ, ਜੇ ਹੋਰ ਬਚਾਉਣਾ ਤੇ ਜਾ ਕੇ ਬਚਾ ਲਓ, ਨਹੀਂ ਅੱਗ ਵੱਧ ਰਹੀ ਹੈ।
ਭਗਤ ਨਾਮਦੇਵ ਜੀ ਆਏ, ਦੇਖਿਆ ਲਟਾ ਲਟ ਅੱਗ ਮੱਚ ਰਹੀ ਹੈ।
ਭਗਤ ਨਾਮਦੇਵ ਜੀ ਆਏ, ਦੇਖਿਆ ਲਟਾ ਲਟ ਅੱਗ ਮੱਚ ਰਹੀ ਹੈ।
ਕਹਿੰਦੇ ਲੋਕਾਂ ਨੇ ਜਿਹੜਾ ਸਮਾਨ ਬਚਾਇਆ ਸੀ ਨਾ, ਭਗਤ ਨਾਮਦੇਵ ਜੀ ਨੇ ਚੁੱਕ ਕੇ ਦੁਬਾਰਾ ਸੁੱਟਣਾ ਸ਼ੁਰੂ ਕਰ ਦਿੱਤਾ।
ਕਹਿੰਦੇ ਲੋਕਾਂ ਨੇ ਜਿਹੜਾ ਸਮਾਨ ਬਚਾਇਆ ਸੀ ਨਾ, ਭਗਤ ਨਾਮਦੇਵ ਜੀ ਨੇ ਚੁੱਕ ਕੇ ਦੁਬਾਰਾ ਸੁੱਟਣਾ ਸ਼ੁਰੂ ਕਰ ਦਿੱਤਾ।
ਐ ਭਗਵਾਨ, ਜੇ ਤੂੰ ਅੱਗ ਦਾ ਰੂਪ ਧਾਰਨ ਕਰਕੇ ਆਇਆ ਹੈ ਨਾ, ਤੇ ਆ ਵੀ ਪ੍ਰਵਾਨ ਕਰ ਲੈ।
ਐ ਭਗਵਾਨ, ਜੇ ਤੂੰ ਅੱਗ ਦਾ ਰੂਪ ਧਾਰਨ ਕਰਕੇ ਆਇਆ ਹੈ ਨਾ, ਤੇ ਆ ਵੀ ਪ੍ਰਵਾਨ ਕਰ ਲੈ।
ਐਸੀ ਦ੍ਰਿਸ਼ਟੀ ਹੈ ਭਗਤ ਨਾਮਦੇਵ ਜੀ ਦੀ।
ਐਸੀ ਦ੍ਰਿਸ਼ਟੀ ਹੈ ਭਗਤ ਨਾਮਦੇਵ ਜੀ ਦੀ।
ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ।
ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਬੋਲੇ ਰੇ।
ਅੱਗ ਵਿੱਚ ਵੀ ਭਗਵਾਨ ਨੂੰ ਵੇਖ ਰਹੇ ਨੇ।
ਅੱਗ ਵਿੱਚ ਵੀ ਭਗਵਾਨ ਨੂੰ ਵੇਖ ਰਹੇ ਨੇ।
ਇੱਕ ਸਮੇਂ ਬੋਹੀਏ ਵਿੱਚੋਂ ਰੁੱਖੀ ਰੋਟੀ ਕੂਕਰ ਲੈ ਕੇ ਦੌੜਿਆ ਤੇ ਭਗਤ ਨਾਮਦੇਵ ਜੀ ਉਹ ਕੁੱਤੇ ਦੇ ਮਗਰ ਦੌੜੇ, ਭਗਵਾਨ ਚੋਪੜ ਕੇ ਖਾ ਲਾ, ਰੁੱਖੀ ਨਾ ਖਾਈ।
ਇੱਕ ਸਮੇਂ ਬੋਹੀਏ ਵਿੱਚੋਂ ਰੁੱਖੀ ਰੋਟੀ ਕੂਕਰ ਲੈ ਕੇ ਦੌੜਿਆ ਤੇ ਭਗਤ ਨਾਮਦੇਵ ਜੀ ਉਹ ਕੁੱਤੇ ਦੇ ਮਗਰ ਦੌੜੇ, ਭਗਵਾਨ ਚੋਪੜ ਕੇ ਖਾ ਲਾ, ਰੁੱਖੀ ਨਾ ਖਾਈ।
ਐਸੀ ਸਮਦ੍ਰਿਸ਼ਟੀ।
ਐਸੀ ਸਮਦ੍ਰਿਸ਼ਟੀ।
ਕਹਿੰਦੇ ਹੁਣ ਘਰ ਛੱਤ ਤਾਂ ਚਾਹੀਦੀ ਹੈ ਨਾ, ਛੱਪਰੀ ਨੂੰ ਲੱਗ ਗਈ ਅੱਗ ਤੇ ਆਪ ਦੇ ਨਾਨਾ ਜੀ ਨੇ ਕਿਹਾ, ਨਾਮਦੇਵ ਆ 20 ਰੁਪਈਏ ਪਕੜ ਤੇ ਜਾ ਕੇ ਨਾ ਬਾਜ਼ਾਰੋਂ ਕੋਈ ਕਾਰੀਗਰ ਜਾਂ ਫਿਰ ਛੱਪਰੀ ਬੰਨ੍ਹਣ ਦਾ ਸਮਾਨ ਜੋ ਵੀ ਆ ਉਹ ਲੈ ਕੇ ਆ।
ਕਹਿੰਦੇ ਹੁਣ ਘਰ ਛੱਤ ਤਾਂ ਚਾਹੀਦੀ ਹੈ ਨਾ, ਛੱਪਰੀ ਨੂੰ ਲੱਗ ਗਈ ਅੱਗ। ਤੇ ਆਪ ਦੇ ਨਾਨਾ ਜੀ ਨੇ ਕਿਹਾ, ਨਾਮਦੇਵ ਆ 20 ਰੁਪਈਏ ਪਕੜ ਤੇ ਜਾ ਕੇ ਨਾ ਬਾਜ਼ਾਰੋਂ ਕਾਰੀਗਰ ਜਾਂ ਫਿਰ ਛੱਪਰੀ ਬੰਨ੍ਹਣ ਦਾ ਸਮਾਨ ਜੋ ਵੀ ਆ ਉਹ ਲੈ ਕੇ ਆ।
ਹੁਣ ਭਗਤ ਨਾਮਦੇਵ ਜੀ ਤੁਰ ਪਏ ਤੇ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਭਗਤ ਨਾਮਦੇਵ ਜੀ ਨੂੰ ਸਾਧੂ ਮਿਲ ਪਏ।
ਹੁਣ ਭਗਤ ਨਾਮਦੇਵ ਜੀ ਤੁਰ ਪਏ ਤੇ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਭਗਤ ਨਾਮਦੇਵ ਜੀ ਨੂੰ ਸਾਧੂ ਮਿਲੇ।
ਸਾਧੂ ਕਿਹਨੂੰ ਕਹਿੰਦੇ ਆ? ਜਿਹਨੇ ਸਾਧਨਾ ਕਰਦੇ ਆ, ਭਜਨ ਬੰਦਗੀ ਦੀ ਸਾਧਨਾ, ਕਰਮ ਇੰਦਰੇ ਗਿਆਨ ਇੰਦਰਿਆਂ ਨੂੰ ਜਿਹਨੇ ਸਾਧ ਲਿਆ, ਮਾੜੇ ਪਾਸੇ ਤੋਂ ਅੱਖਾਂ ਨੂੰ ਰੋਕ ਲਿਆ ਦੇਖਣ ਤੋਂ, ਕੰਨਾਂ ਨੂੰ ਮਾੜਾ ਸੁਣਨ ਤੋਂ ਰੋਕ ਲਿਆ, ਸਾਧ ਲਿਆ, ਜੀਭ ਨੂੰ ਸਾਧ ਲਿਆ ਮਾੜਾ ਬੋਲਣ ਤੋਂ, ਪਰਮੇਸ਼ਰ ਦਾ ਨਾਮ ਜਪ ਜਪ ਕੇ, ਪੈਰਾਂ ਨੂੰ ਸਾਧ ਲਿਆ ਮਾੜੇ ਪਾਸੇ ਜਾਣ ਤੋਂ, ਤੇ ਹੱਥਾਂ ਨੂੰ ਸਾਧ ਲਿਆ ਮਾੜੇ ਕਰਮ ਕਰਨ ਤੋਂ।
ਸਾਧੂ ਕਿਹਨੂੰ ਕਹਿੰਦੇ ਆ? ਜਿਹਨੇ ਸਾਧਨਾ ਕਰਦੇ, ਭਜਨ ਬੰਦਗੀ ਦੀ ਸਾਧਨਾ, ਕਰਮ ਇੰਦਰੇ ਗਿਆਨ ਇੰਦਰਿਆਂ ਨੇ ਸਾਧ ਲਿਆ, ਮਾੜੇ ਪਾਸੇ ਤੋਂ ਅੱਖਾਂ ਨੂੰ ਰੋਕ ਲਿਆ ਦੇਖਣ ਤੋਂ, ਕੰਨਾਂ ਨੂੰ ਮਾੜਾ ਸੁਣਨ ਤੋਂ ਰੋਕ ਲਿਆ, ਸਾਧ ਲਿਆ, ਜੀਭ ਨੂੰ ਸਾਧ ਲਿਆ ਮਾੜਾ ਬੋਲਣ ਤੋਂ, ਪਰਮੇਸ਼ਰ ਦਾ ਨਾਮ ਜਪ ਜਪ ਕੇ, ਪੈਰਾਂ ਨੂੰ ਸਾਧ ਲਿਆ ਮਾੜੇ ਪਾਸੇ ਜਾਣ ਤੋਂ, ਤੇ ਹੱਥਾਂ ਨੂੰ ਸਾਧ ਲਿਆ ਮਾੜੇ ਕਰਮ ਕਰਨ ਤੋਂ।
ਜਿਹਨੇ ਸਾਰੇ ਕਰਮ ਇੰਦਰੇ ਗਿਆਨ ਇੰਦਰੇ ਸਾਧ ਲਏ, ਉਹਨੂੰ ਆਖਿਆ ਜਾਂਦਾ ਹੈ ਸਾਧੂ।
ਜਿਹਨੇ ਸਾਰੇ ਕਰਮ ਗਿਆਨ ਇੰਦਰੇ ਸਾਧ ਲਏ, ਉਹਨੂੰ ਆਖਿਆ ਜਾਂਦਾ ਸਾਧੂ।
ਕਹਿੰਦੇ ਸਾਧੂ ਮਿਲੇ, ਨਾਮਦੇਵ ਜੀ ਨੂੰ ਪੁੱਛਦੇ ਨੇ, ਨਾਮਦੇਵ ਵੀ ਇੱਥੇ ਕੋਈ ਖੇਤਰ ਚੱਲਦਾ ਹੈ?
ਕਹਿੰਦੇ ਸਾਧੂ ਮਿਲੇ, ਨਾਮਦੇਵ ਜੀ ਨੂੰ ਪੁੱਛਦੇ ਨੇ, ਨਾਮਦੇਵ। ਵੀ ਇੱਥੇ ਕੋਈ ਖੇਤਰ ਚੱਲਦਾ?
ਤੇ ਨਾਮਦੇਵ ਜੀ ਨੇ ਪੁੱਛਿਆ ਤੁਹਾਨੂੰ ਕੀ ਪ੍ਰਯੋਜਨ ਹੈ?
ਤੇ ਨਾਮਦੇਵ ਜੀ ਨੇ ਪੁੱਛਿਆ ਤੁਹਾਨੂੰ ਕਹਿੰਦੇ ਸਾਧੂ ਭੁੱਖੇ ਨੇ ਕਈ ਦਿਨਾਂ ਦੇ, ਭੋਜਨ ਛਕ ਕੇ ਫਿਰ ਅਸੀਂ ਭਜਨ ਕਰਾਂਗੇ।
ਕਹਿੰਦੇ ਸਾਧੂ ਭੁੱਖੇ ਨੇ ਕਈ ਦਿਨਾਂ ਦੇ, ਭੋਜਨ ਛਕ ਕੇ ਫਿਰ ਅਸੀਂ ਭਜਨ ਕਰਾਂਗੇ। ਹੁਣ ਭਗਤ ਨਾਮਦੇਵ ਜੀ ਨੇ ਹੁਣ ਮਨ ਵਿੱਚ ਕਰੁਣਾ ਦਇਆ, ਦਇਆ ਬਿਨ ਸਿੱਧ ਕਸਾਈ।
ਹੁਣ ਭਗਤ ਨਾਮਦੇਵ ਜੀ ਨੇ ਮਨ ਵਿੱਚ ਕਰੁਣਾ ਦਇਆ, ਦਇਆ ਸਿੱਧ ਕਸਾਈ।
ਭਗਤ ਨਾਮਦੇਵ ਜੀ ਨੇ 20 ਰੁਪਈਆਂ ਦਾ ਰਾਸ਼ਨ ਲੈ ਕੇ ਭੁੱਖੇ 100 ਸਾਧੂਆਂ ਨੂੰ ਭੋਜਨ ਛਕਾ ਦਿੱਤਾ।
ਭਗਤ ਨਾਮਦੇਵ ਜੀ ਨੇ 20 ਰੁਪਈਆਂ ਦਾ ਰਾਸ਼ਨ ਲੈ ਕੇ ਭੁੱਖੇ 100 ਸਾਧੂਆਂ ਨੂੰ ਭੋਜਨ ਛਕਾ ਦਿੱਤਾ।
ਜਿਵੇਂ ਕਿਸੇ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਕਲਿਆਣ ਦਾਸ ਜੀ ਨੇ 20 ਰੁਪਈਏ ਦਿੱਤੇ ਸੀ ਨਾ, ਵੀ ਜਾ ਸੱਚਾ ਸੌਦਾ ਕਰਕੇ ਆ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਨਾਲ ਭਾਈ ਬਾਲਾ ਸੀ ਤੇ ਜਿਹੜੇ ਸਾਧੂ ਸੀ ਭਜਨ ਕਰਨ ਵਾਲੇ ਉਹ ਮਿਲ ਗਏ।
ਜਿਵੇਂ ਕਿਸੇ ਸਮੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਕਲਿਆਣ ਦਾਸ ਜੀ ਨੇ 20 ਰੁਪਈਏ ਦਿੱਤੇ ਸੀ ਨਾ, ਜਾ ਸੱਚਾ ਸੌਦਾ ਕਰਕੇ ਆ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਭਾਈ ਬਾਲਾ ਸੀ, ਜਿਹੜੇ ਸਾਧੂ ਸੀ ਭਜਨ ਕਰਨ ਵਾਲੇ ਉਹ ਮਿਲ ਗਏ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਚਾਰਿਆ ਵੀ ਏਦੂ ਸੱਚਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵਿਚਾਰਿਆ ਵੀ ਏਦੂ ਸੱਚਾ ਸੌਦਾ ਹੋਰ ਕੋਈ ਨਹੀਂ ਹੋ ਸਕਦਾ।
ਹੁਣ ਇਹ ਆਪਾਂ ਨੂੰ ਸਿੱਖਿਆ ਮਿਲਦੀ ਹੈ।
ਹੁਣ ਇਹ ਆਪਾਂ ਨੂੰ ਸਿੱਖਿਆ ਮਿਲਦੀ ਹੈ, ਆਪਾਂ ਨੇ ਘਰ ਬਣਾਉਣਾ ਹੋਵੇ 2-4 ਲੱਖ ਰੁਪਈਆ, ਅੱਜ ਕੱਲ੍ਹ ਤਾਂ 20 ਲੱਖ 10, ਕਹਿੰਦੇ ਮੰਨ ਲਓ 10 ਲੱਖ ਰੁਪਈਆ, ਕੋਈ ਸਾਧੂ ਆ ਗਿਆ, ਆਪਾਂ 10 ਲੱਖ ਕਿੰਨੇ ਕੁ ਕੱਢ ਸਕਦੇ?
ਆਪਾਂ ਨੇ ਘਰ ਬਣਾਉਣਾ ਹੋਵੇ 2-4 ਲੱਖ ਰੁਪਈਆ, ਅੱਜ ਕੱਲ੍ਹ ਤਾਂ 20 ਲੱਖ 10, ਕਹਿੰਦੇ ਮੰਨ ਲਓ 10 ਲੱਖ ਰੁਪਈਆ ਹੈ, ਕੋਈ ਸਾਧੂ ਆ ਗਿਆ, ਆਪਾਂ 10 ਲੱਖ ਚੋਂ ਕਿੰਨੇ ਕੁ ਕੱਢ ਸਕਦੇ ਹਾਂ? 1000 ਕੱਢ ਦੂਗਾ ਕੋਈ, 2000 ਕੱਢ ਦੂਗਾ ਕੋਈ, 10,000 ਕੱਢ ਦੇਗਾ, ਪਰ 10 ਦਾ 10 ਲੱਖ ਤਾਂ ਨਹੀਂ ਦੇ ਸਕਦਾ।
1000 ਕੱਢ ਦੂਗਾ, 2000 ਕੱਢ ਦੂਗਾ, 10,000 ਕੱਢ ਦੇਗਾ, ਪਰ 10 ਦਾ 10 ਲੱਖ ਤਾਂ ਨਹੀਂ ਦੇ ਸਕਦਾ।
ਭਗਤ ਨਾਮਦੇਵ ਜੀ ਨੇ ਜਿਹਦੇ 20 ਰੁਪਈਆਂ ਦਾ ਘਰ ਬਣਾਉਣਾ ਸੀ ਆਪਣਾ, ਉਹੀ ਸਾਰੇ ਮਾਇਆ ਸਾਧੂਆਂ ਨੂੰ ਭੋਜਨ ਛਕਾ ਦਿੱਤਾ।
ਭਗਤ ਨਾਮਦੇਵ ਜੀ ਨੇ ਜਿਹਦੇ 20 ਰੁਪਈਆਂ ਦਾ ਘਰ ਬਣਾਉਣਾ ਸੀ ਆਪਣਾ, ਉਹੀ ਸਾਰੇ ਮਾਇਆ ਸਾਧੂਆਂ ਨੂੰ ਭੋਜਨ ਛਕਾ ਦਿੱਤਾ।
ਹੁਣ ਡਰਦੇ ਮਾਰੇ ਘਰ ਨਹੀਂ ਵਾਪਸ ਜਾਂਦੇ ਵੀ ਘਰ ਦੇ ਪੁੱਛਣਗੇ, ਤੇ ਮਾਇਆ ਤਾਂ ਮੈਂ ਸਾਧੂਆਂ ਨੂੰ ਭੋਜਨ ਛਕਾ ਦਿੱਤੀ।
ਹੁਣ ਡਰਦੇ ਮਾਰੇ ਘਰ ਨਹੀਂ ਵਾਪਸ ਜਾਂਦੇ ਵੀ ਘਰ ਦੇ ਪੁੱਛਣਗੇ, ਤੇ ਮਾਇਆ ਤਾਂ ਮੈਂ ਸਾਧੂਆਂ ਨੂੰ ਭੋਜਨ ਛਕਾ ਦਿੱਤੀ।
ਕਹਿੰਦੇ ਹੁਣ ਭਗਵਾਨ ਨੇ ਦੇਖਿਆ ਵੀ ਨਾਮਦੇਵ ਨੇ ਤਾਂ ਮੇਰੇ ਨਾਮ ਜਪਣ ਵਾਲਿਆਂ ਦੀ ਸੇਵਾ ਕਰ ਦਿੱਤੀ, ਭੋਜਨ ਛਕਾ ਦਿੱਤਾ, ਤੇ ਹੁਣ ਆਪ ਜੰਗਲ ਵਿੱਚ ਜਾ ਕੇ ਭਜਨ ਕਰਨ ਲੱਗ ਗਏ ਭਗਤ ਨਾਮਦੇਵ ਜੀ।
ਕਹਿੰਦੇ ਹੁਣ ਭਗਵਾਨ ਨੇ ਦੇਖਿਆ ਵੀ ਨਾਮਦੇਵ ਨੇ ਤਾਂ ਮੇਰੇ ਨਾਮ ਜਪਣ ਵਾਲਿਆਂ ਦੀ ਸੇਵਾ ਕਰ ਦਿੱਤੀ, ਭੋਜਨ ਛਕਾ ਦਿੱਤਾ, ਤੇ ਹੁਣ ਆਪ ਜੰਗਲ ਵਿੱਚ ਜਾ ਕੇ ਭਜਨ ਕਰਨ ਲੱਗ ਗਏ ਭਗਤ ਨਾਮਦੇਵ ਜੀ।
ਕਹਿੰਦੇ ਭਗਵਾਨ ਨੇ ਉਸ ਸਮੇਂ ਕਹਿੰਦੇ ਕਾਰੀਗਰ ਦਾ ਬੇਡੀ ਦਾ ਰੂਪ ਧਾਰਨ ਕਰ, ਬਾਣੀ ਵਿੱਚ ਬੇਡੀ ਲਿਖਿਆ ਹੈ ਨਾ, ਕਹਿੰਦੇ ਬੇਡੀ ਦਾ ਕਾਰੀਗਰ ਦਾ ਰੂਪ ਧਾਰਨ ਕਰਕੇ ਤੇ ਉੱਥੇ ਆ ਗਏ ਜਿੱਥੇ ਭਗਤ ਨਾਮਦੇਵ ਜੀ ਦੇ ਘਰ ਦੇ ਨੇ।
ਕਹਿੰਦੇ ਭਗਵਾਨ ਨੇ ਉਸ ਸਮੇਂ ਕਹਿੰਦੇ ਕਾਰੀਗਰ ਦਾ ਬੇਡੀ ਦਾ ਰੂਪ ਧਾਰਨ ਕਰ, ਬਾਣੀ ਵਿੱਚ ਬੇਡੀ ਲਿਖਿਆ ਹੈ ਨਾ, ਕਹਿੰਦੇ ਬੇਡੀ ਦਾ ਕਾਰੀਗਰ ਦਾ ਰੂਪ ਧਾਰਨ ਕਰਕੇ ਉੱਥੇ ਆ ਗਏ ਜਿੱਥੇ ਭਗਤ ਨਾਮਦੇਵ ਜੀ ਦੇ ਘਰ ਦੇ ਨੇ।
ਪੁੱਛਿਆ ਵੀ ਮੈਨੂੰ ਭਗਤ ਨਾਮਦੇਵ ਨੇ ਭੇਜਿਆ ਤੇ ਦੱਸੋ ਵੀ ਕਿੱਥੇ ਛੰਨ ਬਣਾਉਣੀ ਹੈ।
ਪੁੱਛਿਆ ਵੀ ਮੈਨੂੰ ਭਗਤ ਨਾਮਦੇਵ ਨੇ ਭੇਜਿਆ ਤੇ ਦੱਸੋ ਕਿੱਥੇ ਛੰਨ ਬਣਾਉਣੀ ਹੈ।
ਹੁਣ ਜਿਹੜਾ ਕਰੋੜਾਂ ਬ੍ਰਹਮੰਡਾਂ ਨੂੰ ਇੱਕ ਛਿਨ ਵਿੱਚ ਰਚ ਦਿੰਦਾ ਹੈ, ਉਸ ਨੂੰ ਇੱਕ ਛੰਨ ਬਣਾਉਣੀ ਓਹਲਾ ਜਿਹਾ ਹੀ ਕਰਨਾ ਸੀ।
ਹੁਣ ਜਿਹੜਾ ਕਰੋੜਾਂ ਬ੍ਰਹਮੰਡਾਂ ਨੂੰ ਇੱਕ ਛਿਨ ਵਿੱਚ ਰਚ ਦਿੰਦਾ ਹੈ, ਉਸ ਨੂੰ ਇੱਕ ਛੰਨ ਬਣਾਉਣੀ ਥੋੜ੍ਹਾ ਜਿਹਾ ਹੀ ਕਰਨਾ ਸੀ।
ਕਹਿੰਦੇ ਸਮਾਂ ਪਾ ਕੇ ਜਦੋਂ ਛੰਨ ਬਣਾਈ ਨਾ, ਤੇ ਦੇਖਣ ਵਾਲੇ ਦੰਗ ਰਹਿ ਜਾਂਦੇ ਆ ਵੀ ਇਹ ਤਾਂ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ, ਇਹ ਤਾਂ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ।
ਕਹਿੰਦੇ ਸਮਾਂ ਪਾ ਕੇ ਜਦੋਂ ਛੰਨ ਬਣਾਈ ਨਾ, ਤੇ ਦੇਖਣ ਵਾਲੇ ਦੰਗ ਰਹਿ ਜਾਂਦੇ ਆ ਵੀ ਇਹ ਤਾਂ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ, ਇਹ ਤਾਂ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ।
ਭਗਤ ਨਾਮਦੇਵ ਜੀ ਨੂੰ ਦੱਸਿਆ, ਨਾਮਦੇਵ ਤੂੰ ਇੱਥੇ ਬੈਠਾ ਹੈ ਚੌਂਕੜਾ ਮਾਰ ਕੇ, ਤੇ ਕਾਰੀਗਰ ਹੈ ਜਿਹੜਾ ਤੂੰ ਭੇਜਿਆ ਸੀ ਉਹ ਛੰਨ ਬਣਾ ਕੇ ਚਲਾ ਵੀ ਗਿਆ।
ਭਗਤ ਨਾਮਦੇਵ ਜੀ ਨੂੰ ਦੱਸਿਆ, ਨਾਮਦੇਵ ਤੂੰ ਇੱਥੇ ਬੈਠਾ ਹੈ ਚੌਂਕੜਾ ਮਾਰ ਕੇ, ਤੇ ਕਾਰੀਗਰ ਹੈ ਜਿਹੜਾ ਤੂੰ ਭੇਜਿਆ ਸੀ ਉਹ ਛੰਨ ਬਣਾ ਕੇ ਚਲਾ ਵੀ ਗਿਆ।
ਨਾਮਦੇਵ ਜੀ ਸੋਚਦੇ ਨੇ ਵੀ ਮੈਂ ਤਾਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ, ਮਾਇਆ ਮੈਂ ਇੱਧਰ ਖਰਚ ਦਿੱਤੀ, ਤੇ ਇਹ ਕਾਰੀਗਰ ਕਿਹੜਾ ਆ ਗਿਆ?
ਨਾਮਦੇਵ ਜੀ ਸੋਚਦੇ ਨੇ ਵੀ ਮੈਂ ਤਾਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ, ਮਾਇਆ ਮੈਂ ਇੱਧਰ ਖਰਚ ਦਿੱਤੀ, ਤੇ ਇਹ ਕਾਰੀਗਰ ਕਿਹੜਾ ਆ ਗਿਆ?
ਸਮਝ ਗਏ। ਸਮਝਣ ਲੱਗਿਆ ਦੇਰ ਨਾ ਲੱਗੀ ਵੀ ਇਹ ਤਾਂ ਮੇਰਾ ਪਿਆਰਾ ਹੀ ਇਹ ਛੰਨ ਬਣਾ ਕੇ ਚਲਾ ਗਿਆ।
ਸਮਝ ਗਏ। ਸਮਝਣ ਲੱਗਿਆ ਦੇਰ ਨਾ ਲੱਗੀ ਵੀ ਇਹ ਤਾਂ ਮੇਰਾ ਪਿਆਰਾ ਹੀ ਇਹ ਛੰਨ ਬਣਾ ਕੇ ਚਲਾ ਗਿਆ।
ਕਿਉਂਕਿ ਭਗਤ ਧੰਨਾ ਜੀ ਦਾ ਬਚਨ ਹੈ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਕਿਉਂਕਿ ਭਗਤ ਧੰਨਾ ਜੀ ਦਾ ਬਚਨ ਹੈ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਜਿਹੜਾ ਉਹਦੀ ਭਗਤੀ ਕਰਦਾ ਹੈ ਨਾ ਪਰਮੇਸ਼ਰ ਦੀ, ਪਰਮੇਸ਼ਰ ਫਿਰ ਉਹਨਾਂ ਦੇ ਕਾਰਜ ਸਵਾਰਦਾ ਹੈ।
ਜਿਹੜਾ ਉਹਦੀ ਭਗਤੀ ਕਰਦਾ ਹੈ ਨਾ ਪਰਮੇਸ਼ਰ ਦੀ, ਪਰਮੇਸ਼ਰ ਫਿਰ ਉਹਨਾਂ ਦੇ ਕਾਰਜ ਸਵਾਰਦਾ।
ਹੁਣ ਕੀ ਹੋਇਆ, ਭਗਤ ਨਾਮਦੇਵ ਜੀ ਜਦੋਂ ਆਏ ਤੇ ਇੱਕ ਨਾਲ ਦੀ ਗਵਾਂਢਣ, ਜੋ ਆਪਾਂ ਸ਼ਬਦ ਪੜ੍ਹਿਆ ਭਗਤ ਨਾਮਦੇਵ ਜੀ ਦਾ, ਇਹ ਸੋਰਠ ਰਾਗ ਵਿੱਚ ਸ਼ਬਦ ਹੈ।
ਕੀ ਹੋਇਆ, ਭਗਤ ਨਾਮਦੇਵ ਜੀ ਜਦੋਂ ਆਏ ਤੇ ਇੱਕ ਨਾਲ ਦੇ ਗਵਾਂਢਣ ਜੋ ਆਪਾਂ ਸ਼ਬਦ ਪੜ੍ਹਿਆ, ਭਗਤ ਨਾਮਦੇਵ ਸੋਰਠ ਰਾਗ ਵਿੱਚ ਸ਼ਬਦ ਹੈ, ਤੇ ਨਾਲ ਦੀ ਗਵਾਂਢਣ ਵੇਖਦੀ ਹੈ ਤੇ ਦੰਗ ਰਹਿ ਜਾਂਦੀ ਹੈ ਵੀ ਸੁੰਦਰ ਛੰਨ ਬਣਾਈ ਹੈ।
ਤੇ ਨਾਲ ਦੀ ਗਵਾਂਢਣ ਵੇਖਦੀ ਹੈ ਤੇ ਦੰਗ ਰਹਿ ਜਾਂਦੀ ਹੈ ਵੀ ਇਤਨਾ ਸੋਹਣਾ, ਇਤਨਾ ਸੁੰਦਰ ਛੰਨ ਬਣਾਈ ਹੈ। ਭਗਤ ਨਾਮਦੇਵ ਜੀ ਨੂੰ ਹੁਣ ਪੁੱਛਦੀ ਹੈ, ਜੋ ਕਿ ਆਪਾਂ ਬਾਣੀ ਵਿੱਚ ਪੜ੍ਹਿਆ ਹੈ, ਪਾੜ ਪੜੋਸਨ ਪੂਛ ਲੈ ਨਾਮਾ।
ਭਗਤ ਨਾਮਦੇਵ ਜੀ ਨੂੰ ਹੁਣ ਪੁੱਛਦੀ ਹੈ, ਜੋ ਕਿ ਆਪਾਂ ਬਾਣੀ ਵਿੱਚ ਪੜ੍ਹਿਆ ਹੈ, ਪਾੜ ਪੜੋਸਨ ਪੂਛ ਲੈ ਨਾਮਾ।
ਪਾੜ ਕਹਿੰਦੇ ਆ ਨਾਲ ਦੀ ਪੜੋਸਣ ਗਵਾਂਢਣ ਪੁੱਛਦੀ ਹੈ ਨਾਮਦੇਵ ਨਾਮਾ ਕਾ ਪਹਿਚਾਨ ਛੁਪਾਈ ਹੋ।
ਪਾੜ ਕਹਿੰਦੇ ਆ ਨਾਲ ਦੀ ਪੜੋਸਣ ਗਵਾਂਢਣ ਪੁੱਛਦੀ ਹੈ ਨਾਮਦੇਵ ਨਾਮਾ ਕਾ ਪਹਿਚਾਨ ਛੁਪਾਈ ਹੋ।
ਕਹਿੰਦੇ ਨਾਮਦੇਵ ਤੇ ਇਹ ਛੱਪਰੀ ਕਿਹਦੇ ਤੋਂ ਬਣਾਈ ਹੈ, ਭਾਵ ਕਿਹੜਾ ਕਾਰੀਗਰ ਹੈ?
ਕਹਿੰਦੇ ਨਾਮਦੇਵ ਤੇ ਇਹ ਛੱਪਰੀ ਕਿਹਦੇ ਤੋਂ ਬਣਾਈ ਹੈ, ਭਾਵ ਕਿਹੜਾ ਕਾਰੀਗਰ ਹੈ?
ਤੋ ਪਹਿ ਦੁਗਣੀ ਮਜ਼ਦੂਰੀ ਦੈ ਹੋ।
ਤੋ ਪਹਿ ਦੁਗਣੀ ਮਜ਼ਦੂਰੀ ਦੈ ਹੋ।
ਨਾਮਦੇਵ ਮੇਰੇ ਕੋਲ ਮਾਇਆ ਬਹੁਤ ਹੈ, ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦਿਆਂਗੇ।
ਨਾਮਦੇਵ ਮੇਰੇ ਕੋਲ ਮਾਇਆ ਬਹੁਤ ਹੈ, ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦਿਆਂਗੀ।
ਮੋ ਕੋ ਬੇਡੀ ਦੇਹੋ ਬਤਾਈ ਹੋ।
ਮੋ ਕੋ ਬੇਡੀ ਦੇਹੋ ਬਤਾਈ ਹੋ।
ਬੇਡੀ ਦਾ ਭਾਵ ਕਾਰੀਗਰ, ਨਾਮਦੇਵ ਮੈਨੂੰ ਕਾਰੀਗਰ ਦੱਸ ਦੇ।
ਬੇਡੀ ਦਾ ਭਾਵ ਕਾਰੀਗਰ, ਨਾਮਦੇਵ ਮੈਨੂੰ ਕਾਰੀਗਰ ਦੱਸ ਦੇ।
ਜਿਵੇਂ ਆਪਾਂ ਦੇਖ ਲਈਏ ਕੋਈ ਮਿਸਤਰੀ ਚੰਗਾ ਲੱਗਿਆ, ਸੋਹਣੀ ਕਾਰੀਗਰੀ, ਆਪਾਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ।
ਜਿਵੇਂ ਆਪਾਂ ਦੇਖ ਲਈਏ ਕੋਈ ਮਿਸਤਰੀ ਚੰਗਾ ਲੱਗਿਆ, ਸੋਹਣੀ ਕਾਰੀਗਰੀ, ਆਪਾਂ ਦੇਖ ਕੇ ਹੈਰਾਨ ਹੋ ਜਾਂਦੇ ਹਾਂ।
ਫਿਰ ਆਪਾਂ ਕਹਿੰਦੇ ਹਾਂ ਵੀ ਸਾਡੇ ਵੀ ਤੂੰ ਹੀ ਆਈ, ਜਦੋਂ ਅਸੀਂ ਕੰਮ ਕਰਵਾਵਾਂਗੇ ਜਾਂ ਮਕਾਨ ਬਣਵਾਵਾਂਗੇ ਤੇ ਆਹ ਕਾਰੀਗਰ ਨੂੰ ਬੁਲਾਉਣਾ ਹੈ।
ਫਿਰ ਆਪਾਂ ਕਹਿੰਦੇ ਹਾਂ ਵੀ ਸਾਡੇ ਵੀ ਤੂੰ ਹੀ ਆਈ, ਜਦੋਂ ਅਸੀਂ ਕੰਮ ਕਰਵਾਵਾਂਗੇ ਜਾਂ ਮਕਾਨ ਬਣਵਾਵਾਂਗੇ ਆਹ ਕਾਰੀਗਰ ਨੂੰ ਬੁਲਾਵਾਂਗੇ।
ਇਸੇ ਤਰ੍ਹਾਂ ਉਹ ਗਵਾਂਢਣ ਇਤਨੀ ਹੈਰਾਨ ਹੋਈ ਵੀ ਇਹ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ ਛੰਨ ਛਪਰੀ, ਤੇ ਜਿਹਨੇ ਬਣਾਈ ਹੈ ਮੈਂ ਵੀ ਉਸੇ ਤੋਂ ਬਣਵਾਵਾਂਗੀ।
ਇਸੇ ਤਰ੍ਹਾਂ ਉਹ ਗਵਾਂਢਣ ਇਤਨੀ ਹੈਰਾਨ ਹੋਈ ਵੀ ਇਹ ਵੱਡੇ ਵੱਡੇ ਮਹਿਲਾਂ ਨੂੰ ਮਾਤ ਦੇ ਰਹੀ ਹੈ ਛੰਨ ਛਪਰੀ, ਤੇ ਜਿਹਨੇ ਬਣਾਈ ਹੈ ਮੈਂ ਵੀ ਉਸੇ ਤੋਂ ਬਣਵਾਵਾਂਗੀ, ਨਾਮਦੇਵ ਮੈਨੂੰ ਦੱਸ ਪਾ ਦੇ ਕਿੱਥੇ ਰਹਿੰਦਾ ਹੈ ਤੇ ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦਿਆਂਗੀ।
ਨਾਮਦੇਵ ਮੈਨੂੰ ਦੱਸ ਪਾ ਦੇ ਉਹ ਕਿੱਥੇ ਰਹਿੰਦਾ ਹੈ ਤੇ ਮੈਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇ ਦਿਆਂਗੀ। ਜਦੋਂ ਜ਼ਿਆਦਾ ਚੀਜ਼ ਵਸਤੂ ਪਸੰਦ ਆ ਜਾਏ ਨਾ, ਮਾਇਆ ਵੱਧ ਦੇਣ ਨੂੰ ਵੀ ਤਿਆਰ ਹੋ ਜਾਂਦਾ ਇਨਸਾਨ।
ਜਦੋਂ ਜ਼ਿਆਦਾ ਚੀਜ਼ ਪਸੰਦ ਆ ਜਾਏ ਨਾ, ਮਾਇਆ ਵੱਧ ਦੇਣ ਨੂੰ ਵੀ ਤਿਆਰ ਹੋ ਜਾਂਦਾ ਇਨਸਾਨ।
ਤੇ ਅੱਗੋਂ ਨਾਮਦੇਵ ਜੀ ਕਹਿੰਦੇ ਆ, ਰੀ ਬਾਈ ਬੇਡੀ ਦੇਨ ਨਾ ਜਾਈ।
ਤੇ ਅੱਗੋਂ ਨਾਮਦੇਵ ਜੀ ਕਹਿੰਦੇ ਆ, ਰੀ ਬਾਈ ਬੇਡੀ ਦੇਨ ਨਾ ਜਾਈ।
ਰੀ ਬਾਈ ਭੈਣੇ ਦੇਖ, ਉਹ ਜਿਹੜਾ ਬੇਡੀ ਕਾਰੀਗਰ ਹੈ ਉਹ ਇੱਦਾਂ ਨਹੀਂ ਆਉਂਦਾ, ਦੇਨ ਨਾ ਜਾਈ, ਦੇਖ ਬੇਡੀ ਰਹਿਓ ਸਮਾਈ।
ਰੀ ਬਾਈ ਭੈਣੇ ਦੇਖ, ਉਹ ਜਿਹੜਾ ਬੇਡੀ ਕਾਰੀਗਰ ਹੈ ਉਹ ਇੱਦਾਂ ਨਹੀਂ ਆਉਂਦਾ, ਦੇਨ ਨਾ ਜਾਈ, ਦੇਖ ਬੇਡੀ ਰਹਿਓ ਸਮਾਈ।
ਤੂੰ ਆਪਣੇ ਆਤਮ ਨੈਣ ਖੋਲ, ਉਹ ਹਰ ਜਗ੍ਹਾ ਮੌਜੂਦ ਹੈ।
ਤੂੰ ਆਪਣੇ ਆਤਮ ਨੈਣ ਖੋਲ, ਉਹ ਹਰ ਜਗ੍ਹਾ ਮੌਜੂਦ ਹੈ।
ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ।
ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ।
ਨਾਮਦੇਵ ਜੀ ਦਾ ਸ਼ਬਦ ਆਪਾਂ ਪੜ੍ਹਿਆ, RAM ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ।
ਨਾਮਦੇਵ ਜੀ ਦਾ ਸ਼ਬਦ ਆਪਾਂ ਪੜ੍ਹਿਆ, ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕਬੂਲੇ ਰੇ।
ਦੇਖ ਬੇਡੀ ਦੇਖ ਆਤਮ ਨੈਣ ਖੋਲ ਕੇ ਰਹਿਓ ਸਮਾਈ।
ਦੇਖ ਬੇਡੀ ਦੇਖ ਆਤਮ ਨੈਣ ਖੋਲ ਕੇ ਰਹਿਓ ਸਮਾਈ।
ਉਹ ਹਰ ਜਗ੍ਹਾ ਸਮਾਇਆ ਹੋਇਆ, ਜਿਵੇਂ ਦੁੱਧ ਵਿੱਚ ਘਿਓ ਹੈ, ਲੱਕੜ ਵਿੱਚ ਅੱਗ ਹੈ, ਫੁੱਲਾਂ ਵਿੱਚ ਖੁਸ਼ਬੂ ਹੈ, ਇਸੇ ਤਰ੍ਹਾਂ ਪਰਮਾਤਮਾ ਜਿਹੜਾ ਬੇਡੀ ਹੈ ਉਹ ਹਰ ਜਗ੍ਹਾ ਹੈ।
ਉਹ ਹਰ ਜਗ੍ਹਾ ਸਮਾਇਆ ਹੋਇਆ, ਜਿਵੇਂ ਦੁੱਧ ਵਿੱਚ ਘਿਓ ਹੈ, ਲੱਕੜ ਵਿੱਚ ਅੱਗ ਹੈ, ਫੁੱਲਾਂ ਵਿੱਚ ਖੁਸ਼ਬੂ ਹੈ, ਇਸੇ ਤਰ੍ਹਾਂ ਪਰਮਾਤਮਾ ਜਿਹੜਾ ਬੇਡੀ ਹੈ ਉਹ ਹਰ ਜਗ੍ਹਾ ਹੈ।
ਰਹਾਉ ਵਿਸ਼ਰਾਮ ਦੇ ਕੇ ਭਗਤ ਨਾਮਦੇਵ ਜੀ ਅਗਲੀ ਪੰਕਤੀ ਪੜ੍ਹਦੇ ਆ, ਉਚਾਰਨ ਕਰਦੇ ਆ, ਬੇਡੀ ਪ੍ਰੀਤ ਮਜ਼ਦੂਰੀ ਮੰਗੈ।
ਰਹਾਉ ਵਿਸ਼ਰਾਮ ਦੇ ਕੇ ਭਗਤ ਨਾਮਦੇਵ ਜੀ ਅਗਲੀ ਪੰਕਤੀ ਪੜ੍ਹਦੇ ਆ, ਉਚਾਰਨ ਕਰਦੇ ਆ, ਬੇਡੀ ਪ੍ਰੀਤ ਮਜ਼ਦੂਰੀ ਮੰਗੈ।
ਕਹਿੰਦੇ ਉਹ ਮਾਇਆ ਤੇ ਟਕਿਆਂ ਦਾ ਭੁੱਖਾ ਨਹੀਂ, ਮਾਇਆ ਤਾਂ ਉਹਦੀ ਦਾਸੀ ਹੈ, ਉਹਦੀ ਤਾਂ ਦਾਸੀ ਹੈ ਹੀ ਜਿਹੜੇ ਉਹਦੀ ਭਗਤੀ ਕਰਦੇ ਆ, ਮਾਇਆ ਉਹਦੀ ਵੀ ਦਾਸੀ ਹੈ।
ਕਹਿੰਦੇ ਉਹ ਮਾਇਆ ਤੇ ਟਕਿਆਂ ਦਾ ਭੁੱਖਾ ਨਹੀਂ, ਮਾਇਆ ਤਾਂ ਉਹਦੀ ਦਾਸੀ ਹੈ, ਉਹਦੀ ਤਾਂ ਦਾਸੀ ਹੈ ਹੀ ਜਿਹੜੇ ਉਹਦੀ ਭਗਤੀ ਕਰਦੇ ਆ, ਮਾਇਆ ਉਹਦੀ ਵੀ ਦਾਸੀ ਹੈ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਤਾਂ ਭਗਤਾਂ ਦੀ ਦਾਸੀ ਹੈ ਤੇ ਉਹਦੀ ਤਾਂ ਹੈ ਹੀ ਦਾਸੀ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਤਾਂ ਭਗਤਾਂ ਦੀ ਦਾਸੀ ਹੈ ਤੇ ਉਹਦੀ ਤਾਂ ਹੈ ਹੀ ਦਾਸੀ।
ਫਿਰ ਕਹਿੰਦੇ ਉਹ ਮਾਇਆ ਟਕਿਆਂ ਦਾ ਭੁੱਖਾ ਨਹੀਂ ਹੈ ਪਰਮੇਸ਼ਰ, ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕਉ ਛਾਨ ਛਵਾਵੈ ਹੋ।
ਫਿਰ ਕਹਿੰਦੇ ਉਹ ਮਾਇਆ ਟਕਿਆਂ ਦਾ ਭੁੱਖਾ ਨਹੀਂ ਹੈ ਪਰਮੇਸ਼ਰ, ਬੇਡੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕਉ ਛਾਨ ਛਵਾਵੈ ਹੋ।
ਜੇ ਤੇ ਆਪਣੀ ਛੰਨ ਬਣਾਉਣੀ ਹੈ, ਛੱਪਰੀ ਬਣਾਉਣੀ ਹੈ, ਤੇ ਉਹ ਪ੍ਰੇਮ ਦੀ ਮਜ਼ਦੂਰੀ ਮੰਗਦਾ ਹੈ।
ਜੇ ਤੇ ਆਪਣੀ ਛੰਨ ਬਣਾਉਣੀ ਹੈ, ਛੱਪਰੀ ਬਣਾਉਣੀ ਹੈ, ਤੇ ਉਹ ਪ੍ਰੇਮ ਦੀ ਮਜ਼ਦੂਰੀ ਮੰਗਦਾ।
ਗੋਬਿੰਦ ਭਾਉ ਭਗਤ ਦਾ ਭੁੱਖਾ।
ਗੋਬਿੰਦ ਭਾਉ ਭਗਤ ਦਾ ਭੁੱਖਾ।
ਪ੍ਰੇਮ ਕੀ? ਉਹਦੇ ਨਾਲ ਪ੍ਰੇਮ ਕਰੋ, ਪ੍ਰੇਮ ਦੇ ਨਾਲ ਬਾਣੀ ਪੜ੍ਹੋ, ਪ੍ਰੇਮ ਨਾਲ ਉਹਦਾ ਨਾਮ ਜਪੋ, ਪ੍ਰੇਮ ਨਾਲ ਸੇਵਾ ਕਰੋ।
ਪ੍ਰੇਮ ਕੀ? ਉਹਦੇ ਨਾਲ ਪ੍ਰੇਮ ਕਰੋ, ਪ੍ਰੇਮ ਦੇ ਨਾਲ ਬਾਣੀ ਪੜ੍ਹੋ, ਪ੍ਰੇਮ ਨਾਲ ਉਹਦਾ ਨਾਮ ਜਪੋ, ਪ੍ਰੇਮ ਨਾਲ ਸੇਵਾ ਕਰੋ।
ਬਸ ਪ੍ਰੇਮ ਪਰ ਬਹੁਤ ਵੱਡੀ ਦਾਤ ਹੈ ਇੱਕ।
ਬਸ ਪ੍ਰੇਮ ਪਰ ਬਹੁਤ ਵੱਡੀ ਦਾਤ ਹੈ ਇੱਕ।
ਕਹਿੰਦੇ ਪ੍ਰੇਮ ਇੱਦਾਂ ਨਹੀਂ ਪੈਦਾ ਹੁੰਦਾ, ਨੇਮ ਕਰਦਿਆਂ ਕਰਦਿਆਂ ਪ੍ਰੇਮ ਪੈਦਾ ਹੁੰਦਾ ਹੈ ਤੇ ਪ੍ਰੇਮ ਤੋਂ ਅੱਗੇ ਮਿਲਾਪ ਹੈ।
ਕਹਿੰਦੇ ਪ੍ਰੇਮ ਏਦਾਂ ਨਹੀਂ ਪੈਦਾ ਹੁੰਦਾ, ਨੇਮ ਕਰਦਿਆਂ ਕਰਦਿਆਂ ਪ੍ਰੇਮ ਪੈਦਾ ਹੁੰਦਾ ਹੈ ਤੇ ਪ੍ਰੇਮ ਤੋਂ ਅੱਗੇ ਮਿਲਾਪ ਹੈ।
ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਗੋਬਿੰਦ ਭਾਉ ਭਗਤ ਦਾ ਭੁੱਖਾ, ਕਹਿੰਦੇ ਉਹਨੂੰ ਪ੍ਰੇਮ ਦੀ ਭੁੱਖ ਲੱਗਦੀ ਹੈ।
ਗੋਬਿੰਦ ਭਾਉ ਭਗਤ ਦਾ ਭੁੱਖਾ। ਕਹਿੰਦੇ ਉਹਨੂੰ ਪ੍ਰੇਮ ਦੀ ਭੁੱਖ ਲੱਗਦੀ ਹੈ।
ਹੁਣ ਉਹਦੀ ਪ੍ਰਾਪਤੀ ਦੇ ਸਾਧਨ ਭਗਤ ਨਾਮਦੇਵ ਜੀ ਦੱਸਦੇ ਆ, ਲੋਗ ਕੁਟੰਬ ਸਭ ਹੂੰ ਤੈ ਤੋਰੈ, ਤਉ ਆਪਨ ਬੇਡੀ ਆਵੈ ਹੋ।
ਹੁਣ ਉਹਦੀ ਪ੍ਰਾਪਤੀ ਦੇ ਸਾਧਨ ਭਗਤ ਨਾਮਦੇਵ ਜੀ ਦੱਸਦੇ ਆ, ਲੋਕ ਕੁਟੰਬ ਸਭ ਤੈ ਤੋਰੈ, ਤਉ ਆਪਨ ਬੇੜੀ ਆਵੈ ਹੋ।
ਲੋਗ ਲੋਕਾਂ ਨਾਲੋਂ, ਕੁਟੰਬ ਪਰਿਵਾਰ ਨਾਲੋਂ, ਸਭ ਹੂੰ ਤੈ ਤੋਰੈ, ਕਹਿੰਦੇ ਸਾਰਿਆਂ ਨਾਲੋਂ ਤੋੜ ਦੇ।
ਲੋਕਾਂ ਨਾਲੋਂ, ਕੁਟੰਬ ਪਰਿਵਾਰ ਨਾਲੋਂ ਸਭ ਹੂੰ ਤੈ ਤੋਰੈ। ਕਹਿੰਦੇ ਸਾਰਿਆਂ ਨਾਲੋਂ ਤੋੜ ਦੇ।
ਭਾਵ ਕਿ ਜਿਹੜੀ ਮਨ ਕਰਕੇ ਪ੍ਰੀਤੀ ਹੈ ਨਾ, ਇਹ ਤੋੜ ਦੇ, ਜਗਤ ਮੈਂ ਝੂਠੀ ਦੇਖੀ ਪ੍ਰੀਤ।
ਭਾਵ ਕਿ ਜਿਹੜੀ ਮਨ ਕਰਕੇ ਪ੍ਰੀਤੀ ਹੈ ਨਾ, ਇਹ ਤੋੜ ਦੇ, ਜਗਤ ਮੈਂ ਝੂਠੀ ਦੇਖੀ।
ਇਹਦਾ ਮਤਲਬ ਇਹ ਨਹੀਂ ਹੈ ਦੁਰੇ ਦੁਰੇ ਕਰਨਾ ਵੀ ਘਰ-ਬਾਰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਚਲੇ ਜਾਣਾ ਹੈ।
ਇਹਦਾ ਮਤਲਬ ਇਹ ਨਹੀਂ ਹੈ ਕਰਨਾ ਵੀ ਘਰ ਬਾਰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਚਲੇ ਜਾਣਾ।
ਤੋੜਨ ਦਾ ਮਤਲਬ ਹੈ ਜਿਹੜਾ ਅੰਦਰੋਂ ਮੋਹ ਹੈ ਨਾ, ਉਹਨੂੰ ਤੋੜ ਕੇ ਉਹਨੂੰ ਪ੍ਰੇਮ ਕਰ ਵਾਹਿਗੁਰੂ ਨੂੰ, ਉਹ ਪ੍ਰੇਮ ਉਹਦੇ ਨਾਲ ਜੋੜ ਲੈ।
ਤੋੜਨ ਦਾ ਮਤਲਬ ਹੈ ਜਿਹੜਾ ਅੰਦਰੋਂ ਮੋਹ ਹੈ ਨਾ, ਉਹਨੂੰ ਤੋੜ ਕੇ ਉਹਨੂੰ ਪ੍ਰੇਮ ਕਰ ਵਾਹਿਗੁਰੂ, ਉਹ ਪ੍ਰੇਮ ਉਹਦੇ ਨਾਲ ਜੋੜ।
ਲੋਗ ਕੁਟੰਬ ਸਭ ਹੂੰ ਤੈ ਤੋਰੈ, ਤਉ ਆਪਨ ਬੇਡੀ ਆਵੈ ਹੋ।
ਲੋਕ ਕੁਟੰਬ ਸਭ ਹੂੰ ਤੈ ਤੋਰੈ, ਤਉ ਆਪਨ ਆਵੈ ਹੋ।
ਜਦੋਂ ਮੋਹ ਪਕੜ ਛੱਡ ਦੇਗਾ ਮਨ ਤੋਂ ਦੁਨੀਆ ਦੀ, ਪਰਿਵਾਰ ਦੀ, ਲੋਕਾਂ ਦੀ ਪਕੜ, ਮਾਇਆ ਦੀ, ਪਦਾਰਥਾਂ ਦੀ, ਕਹਿੰਦੇ ਉਹ ਬੇਡੀ ਫੇਰ ਆਊਗਾ।
ਜਦੋਂ ਮੋਹ ਪਕੜ ਛੱਡ ਦੇਗਾ ਮਨ ਤੋਂ ਦੁਨੀਆ ਦੀ, ਪਰਿਵਾਰ ਦੀ, ਲੋਕਾਂ ਦੀ ਪਕੜ, ਮਾਇਆ ਦੀ, ਪਦਾਰਥਾਂ ਦੀ, ਕਹਿੰਦੇ ਉਹ ਬੇਡੀ ਫੇਰ ਆਊਗਾ।
ਐਸੋ ਬੇਡੀ ਵਰਨ ਨ ਸਕੋ, ਸਭ ਅੰਤਰ ਸਭ ਠਾਈ ਹੋ।
ਐਸੋ ਬੇਡੀ ਵਰਨ ਨ ਸਕੋ, ਸਭ ਅੰਤਰ ਸਭ ਠਾਈ ਹੋ।
ਕਹਿੰਦੇ ਐਸਾ ਜਿਹੜਾ ਕਾਰੀਗਰ ਹੈ ਬੇਡੀ, ਉਸ ਬਾਬਤ ਕੁਝ ਵਰਣਨ ਨਹੀਂ ਕੀਤਾ, ਕੁਝ ਬਿਆਨ ਨਹੀਂ ਕੀਤਾ ਜਾ ਸਕਦਾ।
ਕਹਿੰਦੇ ਐਸਾ ਜਿਹੜਾ ਕਾਰੀਗਰ ਹੈ ਬੇਡੀ, ਵਰਣਨ ਨਹੀਂ ਕੀਤਾ, ਕੁਝ ਬਿਆਨ ਨਹੀਂ ਕੀਤਾ ਜਾ ਸਕਦਾ।
ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਣਾ ਦੇਣ ਨ ਅੰਤ, ਅੰਤ ਨ ਸੁਣਨ ਨ ਅੰਤ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਤੂੰ ਬੇਅੰਤ ਕੋ ਵਿਰਲਾ ਜਾਣੈ।
ਤੂੰ ਬੇਅੰਤ ਵਿਰਲਾ ਜਾਣੈ।
ਐਸੋ ਬੇਡੀ ਵਰਨ ਨ ਸਾਕੂ, ਸਭ ਅੰਤਰ ਸਭ ਠਾਈ ਹੋ।
ਐਸੋ ਬੇਡੀ ਵਰਨ ਨ ਸਾਕੂ, ਸਭ ਅੰਤਰ ਸਭ ਠਾਈ ਹੋ, ਸਾਰਿਆਂ ਦੇ ਅੰਦਰ ਹੈ, ਸਭ ਠਾਈ ਹਰ ਜਗ੍ਹਾ ਮੌਜੂਦ ਹੈ।
ਸਾਰਿਆਂ ਦੇ ਅੰਦਰ ਹੈ, ਸਭ ਠਾਈ ਹਰ ਜਗ੍ਹਾ ਮੌਜੂਦ ਹੈ। ਔਰ ਜੇ ਕਿਤੇ ਉਹਦੀ ਪ੍ਰਾਪਤੀ ਹੋ ਜਾਵੇ, ਗੂੰਗੈ ਮਹਾ ਅੰਮ੍ਰਿਤ ਰਸ ਚਾਖਿਆ।
ਔਰ ਜੇ ਕਿਤੇ ਉਹਦੀ ਪ੍ਰਾਪਤੀ ਹੋ ਜਾਵੇ, ਮਹਾ ਅੰਮ੍ਰਿਤ ਰਸ ਚਾਖਿਆ।
ਜਿਵੇਂ ਕਹਿੰਦੇ ਗੂੰਗਾ ਹੈ ਨਾ, ਗੂੰਗਾ ਕਹਿੰਦੇ ਸਵਾਦ ਤਾਂ ਲਵੇਗਾ, ਸਵਾਦਲੇ ਭੋਜਨ ਜਾਂ ਮਠਿਆਈ ਉਹਨੂੰ ਛਕਾ ਦਈਏ, ਬੜਾ ਆਨੰਦ ਲਵੇਗਾ, ਚਟਕਾਰੇ ਮਾਰੇਗਾ ਮਠਿਆਈ ਖਾ ਕੇ।
ਜਿਵੇਂ ਕਹਿੰਦੇ ਗੂੰਗਾ ਹੈ ਨਾ, ਗੂੰਗਾ ਕਹਿੰਦੇ ਸਵਾਦ ਤਾਂ ਲਵੇਗਾ, ਸਵਾਦ ਜਾਂ ਮਠਿਆਈ ਉਹਨੂੰ ਛਕਾ ਦਈਏ, ਬੜਾ ਆਨੰਦ ਲਵੇਗਾ, ਚਟਕਾਰੇ ਮਾਰੇਗਾ ਮਠਿਆਈ ਖਾ ਕੇ।
ਪਰ ਗੂੰਗੇ ਨੂੰ ਪੁੱਛਿਆ ਜਾਵੇ, ਭਾਈ ਦੱਸ ਤਾਂ ਸਹੀ ਇਹਦਾ ਕਿੰਨਾ ਕੁ ਸਵਾਦ ਹੈ, ਕਿੰਨਾ ਕੁ ਰਸ ਆ ਰਿਹਾ ਹੈ, ਪਰ ਕਹਿੰਦੇ ਗੂੰਗਾ ਬੋਲ ਕੇ ਨਹੀਂ ਦੱਸ ਸਕਦਾ, ਸਵਾਦ ਲਵੇਗਾ।
ਪਰ ਗੂੰਗੇ ਨੂੰ ਪੁੱਛਿਆ ਜਾਵੇ, ਭਾਈ ਦੱਸ ਤਾਂ ਸਹੀ ਇਹਦਾ ਕਿੰਨਾ ਕੁ ਸਵਾਦ ਹੈ, ਕਿੰਨਾ ਕੁ ਰਸ ਆ ਰਿਹਾ ਹੈ, ਪਰ ਕਹਿੰਦੇ ਗੂੰਗਾ ਬੋਲ ਕੇ ਨਹੀਂ ਦੱਸ ਸਕਦਾ, ਸਵਾਦ ਲਵੇਗਾ।
ਇਸੇ ਤਰ੍ਹਾਂ ਜਿਹਨੇ ਨਾਮ ਦਾ ਸਵਾਦ ਲੈ ਲਿਆ, ਉਹਦੀ ਪ੍ਰਾਪਤੀ ਦਾ ਭਗਤ ਕਬੀਰ ਜੀ ਤੋਂ ਪੁੱਛਿਆ ਗਿਆ।
ਇਸੇ ਤਰ੍ਹਾਂ ਜਿਹਨੇ ਨਾਮ ਦਾ ਸਵਾਦ ਲੈ ਲਿਆ, ਉਹਦੀ ਪ੍ਰਾਪਤੀ ਦਾ ਭਗਤ ਕਬੀਰ ਜੀ ਤੋਂ ਪੁੱਛਿਆ ਗਿਆ।
ਭਗਤ ਕਬੀਰ ਜੀ ਨੇ ਚਰਨ ਕਮਲਾਂ ਦਾ ਜ਼ਿਕਰ ਕੀਤਾ, ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਉਨਮਾਨ।
ਭਗਤ ਕਬੀਰ ਜੀ ਨੇ ਚਰਨ ਕਮਲਾਂ ਦਾ ਜ਼ਿਕਰ ਕੀਤਾ, ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਉਨਮਾਨ।
ਕਹਿੰਦੇ ਭਗਤ ਜੀ ਤੁਸੀਂ ਚਰਨ ਕਮਲਾਂ ਦਾ ਬੜਾ ਜ਼ਿਕਰ ਕਰਦੇ ਹੋ ਵੀ ਕਿੰਨਾ ਕੁ ਆਨੰਦ ਹੈ ਚਰਨ ਕਮਲਾਂ ਦਾ, ਉਹਦੇ ਨਾਮ ਦਾ।
ਕਹਿੰਦੇ ਭਗਤ ਜੀ ਤੁਸੀਂ ਚਰਨ ਕਮਲਾਂ ਦਾ ਬੜਾ ਜ਼ਿਕਰ ਕਰਦੇ ਹੋ ਵੀ ਕਿੰਨਾ ਕੁ ਆਨੰਦ ਹੈ ਚਰਨ ਕਮਲਾਂ ਦਾ, ਉਹਦੇ ਨਾਮ ਦਾ।
ਭਗਤ ਕਬੀਰ ਜੀ ਦਾ ਜ਼ਿਕਰ ਹੈ, ਕਬੀਰ ਚਰਨ ਕਮਲ ਕੀ ਮੌਜ ਕੋ, ਉਹਦੀ ਜਿਹੜੇ ਚਰਨਾਂ ਦੀ ਮੌਜ ਹੈ, ਕਹੋ ਕੈਸੇ ਉਨਮਾਨ।
ਭਗਤ ਕਬੀਰ ਜੀ ਦਾ ਜ਼ਿਕਰ ਹੈ, ਕਬੀਰ ਚਰਨ ਕਮਲ ਕੀ ਮੌਜ ਕੋ, ਉਹਦੀ ਜਿਹੜੇ ਚਰਨਾਂ ਦੀ ਮੌਜ ਕਹੋ ਕੈਸੇ
ਕਹਿੰਦੇ ਮੈਂ ਆਪਣੀ ਜ਼ਬਾਨ ਨਾਲ ਕਿਵੇਂ ਬਿਆਨ ਕਰਕੇ ਦੱਸਾਂ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਹਿੰਦੇ ਕਹਿਣ ਦੇ ਨਾਲ ਸੋਭਾ ਨਹੀਂ, ਉਹ ਤਾਂ ਆਪ ਹੀ ਆਨੰਦ ਮਾਣਿਆ ਜਾਵੇ। ਆਓ ਕਹਿੰਦੇ ਗੂੰਗਾ ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਨ ਨਾ ਜਾਈਓ। ਕਹਿੰਦੇ ਪੁੱਛੇ ਤੇ ਉਹ ਕਹਿ ਨਹੀਂ ਸਕਦਾ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ। ਕਹਿੰਦੇ ਬੇਡੀ ਕਾਰੀਗਰ ਮੇਰੇ ਪਰਮੇਸ਼ਰ ਦੇ ਗੁਣਾਂ ਨੂੰ ਸੁਣ, ਕਹਿੰਦੇ ਉਹਨੇ ਜਲ ਵਿੱਚ ਕਹਿੰਦੇ ਪੁਲ ਬੰਨ੍ਹ ਦਿੱਤਾ, ਧਰੂ ਨੂੰ ਅਟਲ ਪਦਵੀ ਦੇ ਦਿੱਤੀ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਕਹਿੰਦੇ ਧਰੂ ਨੇ ਸਿਮਰਨ ਕੀਤਾ, ਅਟਲ ਪਦਵੀ ਪ੍ਰਾਪਤ ਕਰ ਲਈ ਤੇ ਨਿਰਭੈ ਡਰ ਤੋਂ ਰਹਿਤ ਜਲਦ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀਬ ਹੋਰੀ, ਲੰਕ ਵਿਭੀਖਣ ਆਪਿਓ ਹੋ। ਇਸ ਤਰ੍ਹਾਂ ਭਗਤ ਨਾਮਦੇਵ ਜੀ ਦੀ ਛਪਰੀ ਪ੍ਰੇਮ ਦੇ ਵਿੱਚ ਆ ਕੇ ਭਗਵਾਨ ਨੇ ਬਣਾਈ ਹੈ।